ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਟਾਈਮ ਟੀਵੀ, ਮੈਂ ਗੁਰਮੁਖ ਸਿੰਘ ਰੁਪਾਣਾ। ਅਕਸਰ ਪਿਛਲੇ ਕੁਝ ਅਰਸੇ ਤੋਂ ਆਪਾਂ ਦੇਖ ਰਹੇ ਹਾਂ ਕਿ ਔਰ ਅਕਸਰ ਸੁਣਨ ਨੂੰ ਵੀ ਮਿਲਦਾ ਇਹ ਗੱਲ ਕਿ ਵਿਦੇਸ਼ਾਂ ਦੀ ਧਰਤੀ ਤੋਂ ਪ੍ਰਵਾਸ ਸ਼ੁਰੂ ਹੋ ਗਿਆ। ਕਾਫੀ ਦੇਰ ਪਹਿਲਾਂ ਪੰਜਾਬ ਦੇ ਸਾਡੇ ਭਾਰਤੀ ਭਾਈਚਾਰੇ ਦੇ ਨੌਜਵਾਨ ਪੀੜ੍ਹੀ ਦੇ ਵਿੱਚ ਇਹ ਗੱਲ ਸੀ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾਣਾ, ਪਰ ਅੱਜ ਉਹ ਖਤਮ ਹੁੰਦਾ ਜਾ ਰਿਹਾ, ਹੌਲੀ ਹੌਲੀ ਜਿਹੜੀ ਵਾਪਸੀ ਉਹ ਸ਼ੁਰੂ ਹੋ ਗਈ ਆ। ਕਿਉਂ? ਕੀ ਸਾਡੀ ਮਜਬੂਰੀ ਹੈ ਜਾਂ ਫਿਰ ਅਸੀਂ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਤੋਂ ਅੱਕ ਚੁੱਕੇ ਹਾਂ, ਜਾਂ ਫਿਰ ਇਹ ਸਖਤੀ ਦਾ ਕਾਰਨ ਹੈ? ਕਿੰਨੀ ਕੁ ਸਖਤੀ ਹੈ, ਕਿਉਂ ਤੇ ਅਸਲ ਕਾਰਨ ਕੀ ਹੈ? ਸੋ ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪ੍ਰਸਿੱਧ NRI ਸਮਾਜ ਸੇਵੀ ਸੁੱਖੀ ਬਾਠ ਜੀ ਸਾਡੇ ਨਾਲ ਮੌਜੂਦ ਨੇ। ਬਾਠ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਪ੍ਰੋਗਰਾਮ ਵਿੱਚ। ਜੀ ਆਇਆਂ ਸਾਰਿਆਂ ਨੂੰ।
ਅੱਛਾ ਬਾਠ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਲਗਭਗ 5 ਕੁ ਦਹਾਕੇ ਤੁਹਾਨੂੰ ਮੈਨੂੰ ਲੱਗਦਾ ਹੋ ਗਏ ਆ ਕੈਨੇਡਾ ਦੇ ਵਿੱਚ।
ਜੀ ਜੀ।
ਤੇ ਅੱਜ ਕੱਲ ਦੇ ਤੇ ਉਸ ਸਮੇਂ ਦੇ ਜਿਹੜਾ ਜਦੋਂ ਤੁਸੀਂ ਗਏ ਹੋ ਪਹਿਲਾਂ, 5 ਦਹਾਕੇ ਪਹਿਲਾਂ, ਤੇ ਉੱਥੋਂ ਲੱਗਦਾ ਕੋਈ ਫਰਕ ਨਜ਼ਰ ਆ ਰਿਹਾ ਤੁਹਾਨੂੰ?
ਹਾਂ, ਬਹੁਤ ਫਰਕ ਹੈ ਜੀ। ਕੈਨੇਡਾ ਵਰਗਾ ਮੁਲਕ, ਉਹ ਕੈਨੇਡਾ ਉਹ ਨਹੀਂਗਾ ਜਿਹੜਾ ਉਦੋਂ ਸੀਗਾ। ਬੜਾ ਪੀਸਫੁਲ ਕੰਟਰੀ ਆ ਜਿਹੜਾ ਕੈਨੇਡਾ, ਬਹੁਤ ਬਿਊਟੀਫੁਲ ਕੰਟਰੀ ਆ ਕੈਨੇਡਾ। ਪਰ ਕੁਝ ਕਾਰਨਾਂ ਕਰਕੇ ਕੈਨੇਡਾ ਕੈਨੇਡਾ ਨਹੀਂ ਰਿਹਾ, ਜਾਂ ਜਿਹੜੀ ਸਾਡੀ ਪੰਜਾਬੀਆਂ ਦੀ ਕੈਨੇਡਾ ਦੇ ਵਿੱਚ ਇੱਕ ਇੱਜ਼ਤ ਸੀ ਕਹਿ ਲਓ, ਉਹ ਨਹੀਂ ਰਹੀ ਤੇ ਉਹਦੇ ਕਸੂਰਵਾਰ ਵੀ ਅਸੀਂ ਆ। ਬਹੁਤ ਸਾਰੀਆਂ ਚੀਜ਼ਾਂ ਅਸੀਂ ਪੰਜਾਬ ਚੋਂ ਨਾਲ ਲੈ ਗਏ ਜਿਹੜੀਆਂ ਕਿ ਉਸ ਦੇਸ਼ ਦੇ ਵਿੱਚ ਉਹ ਵਾਰਾਂ ਹੀ ਨਹੀਂ ਖਾਂਦੀਆਂ, ਛੱਡ ਕੇ ਜਾਣੀਆਂ ਚਾਹੀਦੀਆਂ ਸੀਗੀਆਂ।
ਜਿਹੜੇ ਸਾਨੂੰ ਉਰੇ ਛੱਡ ਕੇ ਜਾਣੀਆਂ ਚਾਹੀਦੀਆਂ ਸੀ।
ਤੇ ਉਸ ਕਰਕੇ ਸਾਨੂੰ ਕਈ ਚੀਜ਼ਾਂ ਦੇ ਵਿੱਚ ਬੜਾ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸ ਕਰਕੇ ਮੈਂ ਕਹਿ ਸਕਦਾ ਵੀ ਕੈਨੇਡਾ ਉਹ ਕੈਨੇਡਾ ਨਹੀਂ ਰਿਹਾ ਜਿਸ ਕੈਨੇਡਾ ਵਿੱਚ ਮੈਂ 50 ਸਾਲ ਪਹਿਲਾਂ ਗਿਆ ਸੀ।
ਚਲੋ ਅੱਛਾ ਬਾਠ ਸਾਹਿਬ, ਇੱਕ ਕੁਝ ਕੁ ਅਰਸੇ ਤੋਂ ਇੱਕ ਗੱਲ ਆਪਾਂ ਦੇਖਦੇ ਹਾਂ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਪਰ, ਚਾਹੇ ਉਹ ਪੰਜਾਬੀ ਮੀਡੀਆ ਹਾਊਸ ਹੈ, ਚਾਹੇ ਹਿੰਦੀ ਹੈ, ਚਾਹੇ ਉੱਥੋਂ ਦਾ, ਚਾਹੇ ਇੱਥੋਂ ਪੰਜਾਬ ਦਾ, ਚਾਹੇ ਭਾਰਤੀ ਕੋਈ ਵੀ ਮੀਡੀਆ, ਤਾਂ ਉਹਦੇ 'ਚ ਇਹ ਚੀਜ਼ ਨਜ਼ਰ ਆ ਰਹੀ ਹੈ ਕਿ ਪ੍ਰਵਾਸ ਸ਼ੁਰੂ ਹੋ ਗਿਆ ਵਾਪਸੀ।
ਜੀ ਜੀ। ਜੀ।
ਕੋਈ ਸੱਚਾਈ ਹੈ ਲੱਗਦਾ ਤੁਹਾਨੂੰ?
ਹਾਂ ਬਿਲਕੁਲ, ਉਹਦੇ ਦੋ ਤਿੰਨ ਕਾਰਨ ਨੇ ਜੀ। ਇੱਕ ਤਾਂ ਸਾਡੇ ਕੈਨੇਡਾ ਦੇ ਵਿੱਚ ਜਿਹੜੀ ਇਕਨੋਮੀ ਹੈ, ਤੇ ਇਕਨੋਮੀ ਇੱਕ ਕਿਸੇ ਵੀ ਸਮਾਜ ਦਾ ਇੱਕ ਧੁਰਾ ਹੁੰਦੀ ਹੈ ਤੇ ਉਹਦੇ ਵਿੱਚ ਗਿਰਾਵਟ ਆਈ ਹੈ, ਇੰਟਰਸਟ ਰੇਟ ਬੜੇ ਅਪ ਚਲੇ ਗਏ, ਜੌਬਸ ਦਾ। ਫਿਰ ਗਵਰਨਮੈਂਟ ਇੱਕ ਦਿਨ ਸੁੱਤੀ ਪਈ ਸੀ ਕੈਨੇਡਾ ਦੀ, ਉਹ ਜਾਗ ਗਈ। ਉਹਨਾਂ ਨੇ ਦੇਖਿਆ ਵੀ ਜਿਹੜਾ ਇਮੀਗ੍ਰੇਸ਼ਨ ਦਾ ਜਿਹੜਾ ਸਿਸਟਮ ਹੈ ਉਹ ਉਹਨਾਂ ਤੋਂ ਆਊਟ ਆਫ ਕੰਟਰੋਲ ਰਿਹਾ 2-3 ਸਾਲ। ਉਹਦੇ ਵਿੱਚ ਬੇਸ਼ੁਮਾਰ ਲੋਕਾਂ ਦਾ, ਅਨਪਲਾਨ ਲੋਕਾਂ ਦਾ ਜਾਣਾ ਉਹਨਾਂ ਲਈ ਸਿਰਦਰਦੀ ਬਣ ਗਈ।
ਲੋਕ ਇੰਨੇ ਕੁ ਚਲੇ ਗਏ, ਸਾਡੇ ਘਰ ਰਹਿਣ ਨੂੰ ਜਗ੍ਹਾ ਘਟ ਗਈਆਂ, ਸਾਡੇ ਸਕੂਲਾਂ 'ਚ ਬੱਚਿਆਂ ਨੂੰ ਐਡਮਿਸ਼ਨ ਲਈ ਥਾਂ ਨਹੀਂ ਗਾ, ਹਸਪਤਾਲਾਂ ਦੇ ਵਿੱਚ ਜਿਹੜੀ ਮੈਡੀਕਲ ਸਿਸਟਮ ਦੁਨੀਆ ਤੇ ਕੈਨੇਡਾ ਦਾ ਮੰਨਿਆ ਹੋਇਆ ਮੈਡੀਕਲ ਸਿਸਟਮ ਆ, ਉਹ 'ਚ ਗਿਰਾਵਟ ਆਉਣ ਲੱਗ ਗਈ ਤੇ ਫਿਰ ਪਬਲਿਕ ਵੀ ਜਿਹੜੀ ਆ ਮਗਰ ਹੋ ਜਾਂਦੀ ਗਵਰਨਮੈਂਟ ਦੇ। ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਉਹਨਾਂ ਨੇ ਪਾਲਿਸੀ ਦੇ ਵਿੱਚ ਵੱਡੀ ਤਬਦੀਲੀ ਲਿਆਤੀ ਤੇ ਜਿਹਦੇ ਨਾਲ ਜਿਹੜਾ ਆਲਮੋਸਟ ਹੁਣ ਜੇ ਕਹਿੰਦੇ ਆ ਕੈਨੇਡਾ ਤੇ ਇੱਕ ਤਰ੍ਹਾਂ ਬੰਦ ਹੀ ਇੱਕ ਤਰ੍ਹਾਂ ਦਾ ਇਸ ਵੇਲੇ ਬਹੁਤ ਥੋੜੇ ਵੀਜ਼ੇ ਵਗੈਰਾ ਇਸ਼ੂ ਕੀਤੇ ਜਾਂਦੇ ਨੇ। ਤੇ ਜਿਹੜੇ ਲੋਕ ਉੱਥੇ ਵੀ ਨੇ, ਗਏ ਹੋਏ ਨੇ, ਉਹਨਾਂ ਲਈ ਇੱਕ ਵੱਡੀ ਮੁਸ਼ਕਲ ਬਣ ਗਈ ਕਿ ਨਵੀਂ ਪਾਲਿਸੀ ਬਦਲਣ ਦੇ ਨਾਲ ਉਹਨਾਂ ਦੇ ਜਿਹੜੇ ਵੀਜ਼ੇ ਪਹਿਲਾਂ ਉਹਨਾਂ ਨੂੰ ਬੇਸ਼ੱਕ ਉਹ ਵਰਕ ਪਰਮਿਟ ਨੇ, ਬੇਸ਼ੱਕ ਉਹ ਸਟੂਡੈਂਟ ਵੀਜ਼ੇ ਸੀਗੇ, ਉਹ ਰੀਨਿਊ ਹੋਣ ਦੇ ਵਿੱਚ ਵੱਡੀ ਮੁਸ਼ਕਲ ਆਈ ਹੋਈ ਹੈ ਕਿ ਜਿਹੜੀ ਨਵੀਂ ਪਾਲਿਸੀ ਮੁਤਾਬਕ ਕੁਛ ਇੱਕ ਸਿਸਟਮ ਹੈ ਜਿਹਦੇ ਵਿੱਚ ਨੰਬਰਿੰਗ ਸਿਸਟਮ ਹੈ, ਉਹ ਪੁਆਇੰਟਸ ਓਨੇ ਹੋਣੇ ਚਾਹੀਦੇ, ਉਹ ਬਣ ਨਹੀਂ ਰਹੇ। ਤੇ ਬੱਚੇ ਜਾਂ ਜਿਹੜੇ ਵਰਕ ਪਰਮਿਟ ਤੇ ਲੋਕ ਗਏ ਨੇ, ਉਹਨਾਂ ਨੇ ਵੀ ਪੂਰੀ ਕੋਸ਼ਿਸ਼ ਕਰ ਰਹੇ ਆ, ਕਰ ਵੀ ਲਈ ਆ, ਤੇ ਬਹੁਤ ਸਾਰੇ ਜਿਹੜੇ ਲੋਕ ਵਾਪਸ ਆਉਣ ਨੂੰ ਹੀ ਮੁਨਾਸਬ
ਪਰ ਅਮਰੀਕਾ ਨੇ ਅੱਜ ਕੱਲ੍ਹ ਹੀ ਇੱਕ ਹੋਰ ਨਵਾਂ ਜਿਵੇਂ ਤੁਸੀਂ ਬਿੱਲ ਲਿਆਂਦਾ ਵੀ ਜਿਹਨੂੰ ਡਾਇਬੀਟੀਜ਼ ਹੈ ਇਹ ਬਹਿਨ ਨੂੰ, ਉਹ ਕਹਿੰਦੇ ਉੱਤੇ ਵੀ ਬੈਨ ਲਾਤਾ।
ਹਾਂਜੀ ਹਾਂਜੀ।
ਅਮਰੀਕਾ 'ਚ ਉਹ ਵੀ ਐਂਟਰੀ ਨਹੀਂ ਕਰ ਸਕਦਾ, ਖਾਸ ਕਰਕੇ ਇੰਡੀਅਨ ਜਿਹਨੂੰ ਡਾਇਬੀਟੀਜ਼ ਦਾ ਪੇਸ਼ੈਂਟ ਹੈ।
ਕਈ ਵਾਰੀ ਨਾ ਇੰਨਾ ਕੁ ਤਾਂ ਮੈਂ ਜ਼ਰੂਰ ਕਹਿਣਾ ਆ ਵੀ ਕੈਨੇਡਾ ਹੋਵੇ, ਅਮਰੀਕਾ ਹੋਵੇ, ਉਹ ਰੇਸਿਸਟ ਕੰਟਰੀ ਨਹੀਂ ਹੈ। ਮੈਂ 50 ਸਾਲ ਉੱਥੇ ਰਿਹਾ। ਉਹਨੂੰ ਅਸੀਂ ਇਦਾਂ ਗੱਲ ਨੂੰ ਕਰ ਜ਼ਰੂਰ ਲੈਂਦੇ ਆ ਵੀ ਇੰਡੀਅਨ ਤੇ ਬੈਨ ਲਾਤਾ, ਇੰਜ ਨਹੀਂ ਹੈ। ਬੈਨ ਜ਼ਰੂਰ ਲਾਇਆ, ਪਰ ਉਹ ਬੈਨ ਸਾਰਿਆਂ ਲਈ ਹੈ। ਬੇਸ਼ੱਕ ਉਹ ਫਿਲੀਪੀਨ ਤੋਂ ਲੋਕ ਗਏ ਨੇ, ਬੇਸ਼ੱਕ ਉਹ ਕਿਸੇ ਵੀ ਮੁਲਕ ਚੋਂ ਗਏ ਹੋਏ ਨੇ, ਉਹ ਬਰਾਬਰਤਾ ਹੀ ਰੱਖੀ ਜਾਂਦੀ ਆ। ਪਰ ਸਾਡੇ ਜਿਹੜੇ ਇੱਕ ਤੇ ਅਸੀਂ ਹੈਗੇ ਜ਼ਿਆਦੇ ਆ,
ਫਿਰ ਉਹ ਸਾਰੀ ਗੱਲ ਅਸੀਂ ਕਹਿੰਦੇ ਵੀ ਸਾਡੇ ਤੇ ਲਾਗੂ ਹੋਵੇ।
ਅਸੀਂ ਵਿਜ਼ੀਬਲ ਜ਼ਿਆਦੇ ਆ, ਸਾਡੀ ਜਿਹੜੀ ਬਣਤਰ ਹੈ, ਸਾਡਾ ਪਹਿਰਾਵਾ ਆ, ਅਸੀਂ ਵੱਖਰੇ ਆ ਤੇ ਅਸੀਂ ਜ਼ਿਆਦਾ ਦੀਂਹਦੇ ਆ ਤੇ ਸ਼ਾਇਦ ਇਹ ਸਭ ਕੁਝ ਸਾਡੇ ਤੇ ਹੀ ਹੋਇਆ ਆ। ਤੇ ਦੂਸਰੀ ਜਿਹੜੀ ਖਬਰ ਲੱਗਦੀ ਆ, ਆਪਣੇ ਮੀਡੀਆ ਨੇ ਆਪਣੀ ਖਬਰ ਕਵਰ ਕਰਨੀ ਆ ਤੇ ਉਹ ਜ਼ਿਆਦਾ ਖਬਰ ਸਾਡੀ ਫਿਰ ਪੰਜਾਬੀਆਂ ਦੇ ਵਿੱਚ ਹੀ ਰਹਿੰਦੀ ਆ ਤੇ ਸਾਨੂੰ ਲੱਗਦਾ ਕਿ ਅਸੀਂ ਪਿੱਛੇ ਰਹਿ ਗਏ, ਪਰ ਪਾਲਿਸੀ ਸਾਰਿਆਂ ਲਈ ਹੀ ਹੁੰਦੀ।
ਪਰ ਅਸੀਂ ਚੱਕ ਥੱਲ ਵੀ ਜ਼ਿਆਦਾ ਕਰਦੇ ਹਾਂ ਜੇ ਪੰਜਾਬੀ ਚ ਕਹਿੰਦੇ ਆ ਨਾ ਇਸੇ।
ਚੱਕ ਥੱਲ ਜ਼ਿਆਦਾ ਹੈ। ਹਾਂ, ਚੱਕ ਥੱਲ।
ਅੱਛਾ ਬਾਠ ਸਾਹਿਬ, ਇੱਕ ਆਪਾਂ ਜਿਵੇਂ ਕਹਿੰਦੇ ਕਿ ਖਾਸ ਕਰਕੇ ਕੈਨੇਡਾ ਦੇ ਤੇ ਅਮਰੀਕਾ ਦੇ ਵਿੱਚ ਜਿਹੜਾ ਪੰਜਾਬੀ ਭਾਈਚਾਰਾ, ਆਪਾਂ ਇੰਡੀਅਨ ਦੀ ਗੱਲ, ਪੰਜਾਬੀ ਭਾਈਚਾਰਾ ਉਹ ਮੈਕਸਿਮਮ ਖਾਸ ਕਰਕੇ ਟਰਾਂਸਪੋਰਟ ਲਾਈਨ 'ਚ ਹੈ, ਚਾਹੇ ਉਹ ਮਾਲਕ ਹੈ ਤੇ ਚਾਹੇ ਉਹ ਡਰਾਈਵਰ ਹੈ।
ਜੀ ਜੀ
ਤੇ ਜਦੋਂ ਟਰਾਂਸਪੋਰਟ ਲਾਈਨ ਦੇ ਵਿੱਚ ਹੁਣ ਪਿੱਛੇ ਜਿਹੇ ਉਹਨਾਂ ਲਾਇਸੈਂਸਾਂ ਦੇ ਉੱਪਰ ਸਖਤੀ ਕੀਤੀ ਹੈ ਤੇ ਉਹਨਾਂ ਦੇ ਟੈਸਟਿੰਗ ਸ਼ੁਰੂ ਹੋ ਗਈ ਵੀ ਅੰਗਰੇਜ਼ੀ ਆਉਂਦੀ ਹੈ ਕਿ ਨਹੀਂ ਆਉਂਦੀ, ਤਾਂ ਉਹਦੇ 'ਚ ਵੀ ਲੱਗਦਾ ਕਿ ਹੁਣ ਬਹੁਤ ਸਾਰੇ ਟਰਾਂਸਪੋਰਟਰਾਂ ਨੂੰ ਨੁਕਸਾਨ ਹੋਇਆ।
ਪਾਬੰਦੀ ਲਾਈ। ਬਹੁਤ ਜ਼ਿਆਦਾ ਹੋਇਆ। ਬਹੁਤ ਸਾਰੇ ਜਿਹੜੇ ਡਰਾਈਵਰਸ ਨੇ ਉਹਨਾਂ ਨੇ ਲਾਇਸੈਂਸ ਖਾਰਜ ਕਰਤੇ।
ਜਿਹੜਾ ਅਸਲੀ ਮੁੱਦਾ ਸ਼ੁਰੂ ਕਿੱਥੋਂ ਹੋਇਆ, ਉਹ ਲਾਪਰਵਾਹੀ ਤੋਂ ਹੀ ਹੋਇਆ।
ਜਿਹੜੇ ਦੋ ਵੱਡੇ ਐਕਸੀਡੈਂਟ ਹੋਏ।
ਵੱਡੇ ਜਿਹੜੇ ਦੋ ਐਕਸੀਡੈਂਟ, ਵਿੱਚ ਉਹਨਾਂ ਦੀ ਮੌਤਾਂ ਹੋ ਗਈਆਂ, ਤੇ ਉਹਦੇ ਨਾਲ ਇਹ ਤੇ ਆਪਾਂ ਮੰਨਦੇ ਹਾਂ ਵੀ ਜਿਹੜਾ ਟਰਾਂਸਪੋਰਟ ਦਾ ਸਿਸਟਮ ਹੈ, ਬੇਸ਼ੱਕ ਅਸੀਂ ਇੱਥੇ ਵੀ ਰਹਿੰਦੇ ਸੀ, ਸਾਡੇ ਬਹੁਤ ਸਾਰੇ ਪੰਜਾਬੀ ਟਰੱਕਿੰਗ ਬਿਜ਼ਨਸ ਵਿੱਚ ਇੱਥੇ ਨੇ, ਤੇ ਸੇਮ ਹੀ ਉੱਥੇ ਜਾ ਕੇ ਅਸੀਂ ਉਹਨੂੰ ਅਪਣਾ ਲਿਆ। ਤੇ ਦੂਸਰੀ ਜਿਹੜੀ ਆ ਕਰਕੇ ਅਸੀਂ ਮੈਜੋਰਟੀ ਜਿਹੜਾ ਟਰੱਕਿੰਗ ਬਿਜ਼ਨਸ ਵਿੱਚ ਆ, 80% ਜਿਹੜਾ ਬਿਜ਼ਨਸ ਆ ਟਰੱਕਾਂ ਦਾ ਅਮਰੀਕਾ, ਕੈਨੇਡਾ ਦੇ ਵਿੱਚ, ਉਹ ਪੰਜਾਬੀਆਂ ਕੋਲੇ।
ਮਤਲਬ ਇਸੇ ਕਰਕੇ ਲੱਗਦਾ ਵੀ ਜਦੋਂ ਕੋਈ ਟਰਾਂਸਪੋਰਟ ਤੇ ਗੱਲ ਆਉਂਦੀ ਹੈ ਤਾਂ ਪੰਜਾਬੀਆਂ ਦੇ ਆ ਗਈ।
ਪੰਜਾਬੀਆਂ ਤੇ ਆਉਣੀ ਆ।
ਹਾਂ।
ਪਰ ਇਹ ਵੀ ਨਾਲ ਅਸੀਂ ਭੁੱਲ ਜਾਂਦੇ ਵੀ ਸਾਡੀ ਤਾਦਾਦ ਕਿੱਡੀ ਵੱਡੀ ਆ। ਉਹਦੇ ਵਿੱਚੋਂ ਜੇ ਇੱਕ ਦੋ ਐਕਸੀਡੈਂਟ ਹੋਏ ਆ, ਮਾੜੇ ਹੋਏ ਆ, ਡੈਥ ਹੋ ਗਈਆਂ ਨੇ, ਲਾਪਰਵਾਹੀ ਨਾਲ ਹੋਈਆਂ ਨੇ, ਪਰ ਹੁਣ ਉਹ ਸਾਰਿਆਂ ਨੂੰ ਹੀ ਉਹਦੀ ਸਜ਼ਾ ਮਿਲ ਰਹੀ ਹੈ। ਇਹ ਥੋੜਾ ਜਿਹਾ ਬਹੁਤਾ ਫੇਅਰ ਗੱਲ ਨਹੀਂ ਆ ਮੇਰੇ ਹਿਸਾਬ ਨਾਲ। ਜਿਹੜੇ ਵਧੀਆ ਵਧੀਆ ਡਰਾਈਵਰ ਅੱਗੇ ਜੇ ਕੋਈ 20 ਸਾਲਾਂ ਦਾ ਟਰੱਕ ਚਲਾਉਂਦਾ, ਉਹਨੂੰ ਇੰਗਲਿਸ਼ ਨਹੀਂ ਸੀ ਆਉਂਦੀ, ਤਾਂ ਅੱਗੇ ਤਾਂ ਕਦੀ ਕੋਈ ਪ੍ਰੋਬਲਮ ਨਹੀਂ ਆਈ। ਤੇ ਹੁਣ ਇੱਕ ਐਕਸੀਡੈਂਟ ਹੋ ਗਿਆ ਤਾਂ ਉਹਨੂੰ ਵੱਡੀ ਗੱਲ ਉਛਾਲ ਲਈ ਗਈ। ਜਾਂ ਦੂਸਰੇ ਪਾਸੇ, ਚਲੋ ਮੈਂ ਬਹੁਤਾ ਤਾਂ ਨਹੀਂ ਕਹਿੰਦਾ ਵੀ ਸਾਡੀਆਂ ਸ਼ਾਇਦ ਤਰੱਕੀਆਂ ਵੀ ਬਹੁਤਿਆਂ ਤੋਂ ਨਹੀਂ ਝੱਲੀਆਂ ਜਾਂਦੀਆਂ, ਕਿਉਂ ਪੰਜਾਬੀਆਂ ਨੇ ਬਹੁਤ ਮੱਲਾਂ ਮਾਰੀਆਂ ਨੇ ਉੱਥੇ। ਹੁਣ ਉਤੋਂ ਖਪਾ ਵੀ ਨੇ ਵੀ ਆ ਕੇ ਪੰਜ ਪੰਜ ਵੱਡੇ ਵੱਡੇ ਮਹਿਲਾਂ ਦੇ ਘਰ ਬਣਾ ਕੇ ਬੈਠੇ ਨੇ, ਸਾਤੋਂ ਇੱਕ ਨਹੀਂ ਲੈ ਹੁੰਦਾ। ਇਹਨੂੰ
ਅੱਛਾ ਬਾਠ ਸਾਹਿਬ, ਉਹ ਜਿਹੜਾ ਡਰਾਈਵਰ ਜਿਹੜਾ ਭਾਈਚਾਰਾ ਪੰਜਾਬੀ ਉਧਰ, ਉਹਨਾਂ ਦਾ ਨੁਕਸਾਨ ਹੋਇਆ ਹੀ ਹੋਇਆ, ਠੀਕ ਹੈ, ਪਰ ਜਿਹੜਾ ਮਾਲਕ ਹੈ ਟਰਾਂਸਪੋਰਟ ਦਾ, ਨੁਕਸਾਨ ਤਾਂ ਉਹਨੂੰ ਵੀ ਹੋਇਆ ਨਾ, ਕਿਉਂਕਿ ਉਹਦੇ ਟਰੱਕਿੰਗ ਜਿਹੜੀ ਉਹ ਖੜ ਗਈ ਸਾਰੇ,
ਨਹੀਂ ਜੀ, ਬੜੇ ਬੜੇ ਮੈਂ ਤੇ ਬੜੇ ਮੇਰੇ ਦੋਸਤ ਨੇ ਮੈਂ ਜਾਣਦਾ ਜਿਨ੍ਹਾਂ ਦੇ 200-200 ਟਰੱਕ ਉਹਨਾਂ ਦੇ, ਅੱਜ ਉਹਨਾਂ ਦੇ 60-70 ਟਰੱਕ ਖੜੇ ਨੇ।
ਮਤਲਬ ਸਾਰੀ ਫਲੀਟ ਹੀ ਖੜ ਗਈ ਉਹਨਾਂ ਦੀ।
ਹਾਂ, ਡਰਾਈਵਰ ਹੈ ਨਹੀਂ ਗੇ, ਡਰਾਈਵਰ ਨਹੀਂ ਲੱਭ ਰਹੇ। ਜਿਹੜੇ ਹੈ ਵੀ ਨੇ ਉਹ ਘਰੀਂ ਬੈਠੇ ਨੇ, ਡਰਦੇ ਬਾਹਰ ਨਹੀਂ ਜਾਂਦੇ। ਸੋ ਉਹਦਾ ਇੰਡਸਟਰੀ ਤੇ ਬੜਾ ਵੱਡਾ ਅਸਰ ਪਿਆ ਹੈ।
ਪਰ ਹੁਣ ਰਸਤਾ ਤਾਂ ਇੱਕੋ ਹੀ ਆ ਕਿ ਵਾਪਸੀ, ਵੀ ਪ੍ਰਵਾਸ ਤੁਹਾਨੂੰ ਵਾਪਸੀ ਕਰਨੀ ਪੈਣੀ ਉੱਥੋਂ।
ਹਾਂ, ਇੱਕ ਇਹ ਆ ਤੇ ਜਾਂ ਇਹਦਾ ਇੱਕ ਹੋਰ ਵੀ ਹੈਗਾ ਵੀ ਥੋੜਾ ਜਿਹਾ ਇਹਨੂੰ ਈਜ਼ ਲੈ ਲਓ। ਈਜ਼ ਦਾ ਮਤਲਬ ਥੋੜਾ ਜਿਹਾ ਠਹਿਰਾਵ ਚ ਲੈ ਆਓ। ਜੇ ਡਰਾਈਵਰ ਇੰਨੇ ਹੀ ਘਟ ਗਏ ਤਾਂ ਇਹ ਗਵਰਨਮੈਂਟ ਨੂੰ ਪਾਲਿਸੀ ਦੇ ਵਿੱਚ ਚੇਂਜ ਕਰਨੀ ਪੈਗੀ।
ਪਾਲਿਸੀ ਚੇਂਜ ਕਰਨੀ ਪਏਗੀ। ਪਰ ਜਿਹੜਾ ਠਹਿਰਾਵ ਆਪਾਂ ਕਹਿੰਦੇ ਆ, ਤੇ ਦੇਖੋ ਜਿੰਨਾ ਡਰਾਈਵਰ ਭਾਈਚਾਰਾ ਜਿਹੜਾ ਕਾਫੀ ਦੇਰ ਦਾ ਗਿਆ, ਉਹਦੇ ਕੋਲ ਕੋਈ ਹੋਰ ਕੰਮ ਕਾਰ ਉਹ ਕਰ ਸਕਦਾ, ਬਹੁਤ ਦੇਰ ਹੋ ਗਈ, ਪਰ ਘਰ ਕਿੰਨੀ ਕੁ ਦੇਰ ਬੈਠਣਾ?
ਹਾਂਜੀ
ਜਿਹੜਾ ਬੰਦਾ ਨਵਾਂ ਗਿਆ, ਉਹ ਜਾ ਕੇ ਡਰਾਈਵਰ ਲਾਈਨ ਦੇ ਵਿੱਚ, ਇੱਕ ਸਟੂਡੈਂਟ ਗਿਆ, ਉਹ ਜਾ ਕੇ ਡਰਾਈਵਰੀ ਕਰਨ ਲੱਗ ਗਿਆ, ਉਹ ਵੀ ਬਹੁਤੀ ਦੇਰ ਨਹੀਂ ਨਾ ਘਰ ਬੈਠ ਸਕਦਾ, ਇਹ ਵੀ ਤਾਂ ਨਾਲ ਇੱਕ ਹੈ ਵਾ।
ਹਾਂ, ਇਹ ਤੇ ਜਗ ਜ਼ਾਹਰ ਆ ਜੀ, ਜਿਹੜੇ ਪੰਜਾਬੀ ਨੇ ਇਹ ਕੰਮ ਲੱਭ ਹੀ ਲੈਂਦੇ ਨੇ। ਬੇਸ਼ੱਕ ਮੈਂ 30 ਸਾਲ ਟਰੱਕ ਕਿਸੇ ਨੇ ਚਲਾਇਆ ਤੇ ਅੱਜ ਉਹ ਨਹੀਂ ਚਲਾ ਸਕਦਾ, ਹੁਣ ਘਰ ਨਹੀਂ ਬਹਿਣਾ, ਹੁਣ ਕੋਈ ਨਾ ਕੋਈ ਜੁਗਾੜ ਬਣਾ ਹੀ।
ਤੇ ਇਹਦੇ ਚ ਬਸ ਇੱਕ ਇਹਦੇ ਚ ਵੀ ਜਿਹੜੀਆਂ ਖਬਰਾਂ ਅਕਸਰ ਸੋਸ਼ਲ ਮੀਡੀਆ ਤੇ ਹੁੰਦੀਆਂ ਕਿ ਜਿਹੜੀ ਉੱਥੋਂ ਦੀ ਪੁਲਿਸ ਆ, ਉਹ ਖਾਸ ਕਰਕੇ ਮਾਲ ਨੇ ਜਾਂ ਕੋਈ ਹੋਰ ਇਦਾਂ ਦੇ ਜਿੱਥੇ ਕੋਈ ਇੰਡਸਟਰੀ ਹੈ, ਤਾਂ ਉੱਥੇ ਵੀ ਰੇਡਸ ਹੋਣ ਲੱਗ ਗਈਆਂ ਕਿ ਇੱਥੇ ਕਿੰਨੇ ਕਾ ਜੇ ਕੋਈ ਕੰਮ ਕਰ ਰਿਹਾ ਤਾਂ ਉਹਦੇ ਕੋਲ ਵਰਕ ਪਰਮਿਟ ਹੈ ਜਾਂ ਕਿ ਨਹੀਂ ਹੈ, ਤਾਂ ਉਹਦਾ ਵੀ ਤਾਂ ਫਰਕ ਪਏਗਾ।
ਹਾਂ, ਪਰ ਉਹਦਾ ਹਾਂ ਡੈਫੀਨਿਟਲੀ ਪੈਗਾ, ਪਰ ਉਹਦਾ ਫਰਕ ਇਕੱਲੇ ਪੰਜਾਬੀਆਂ ਤੇ ਨਹੀਂ ਨਾ ਪੈਗਾ। ਉਹ ਤਾਂ ਹਰ ਇੱਕ ਨੂੰ ਚੈੱਕ ਕਰ ਰਹੇ ਨੇ, ਉਹ ਫਿਲਪੀਨ ਵਾਲਿਆਂ ਨੂੰ ਵੀ ਚੈੱਕ ਕਰ ਰਹੇ ਨੇ, ਉਹ ਮੈਕਸੀਕੋ ਵਾਲਿਆਂ ਨੂੰ ਵੀ ਚੈੱਕ ਕਰ ਰਹੇ ਨੇ, ਜਿਹੜਾ ਅਲੀਗਲ ਉੱਥੇ ਰਹਿ ਰਿਹਾ ਉਹਨੂੰ ਉਹ ਚੜਾ ਰਹੇ ਨੇ ਗੱਡੀ। ਹਾਂ, ਕਰ ਰਹੇ ਨੇ, ਪਰ ਇਕੱਲੇ ਪੰਜਾਬੀਆਂ ਲਈ ਨਹੀਂ ਉਹ ਕਰ ਰਹੇ। ਇਹ ਗੱਲ ਆਪਾਂ ਨੂੰ ਜ਼ਰੂਰ ਮੰਨ ਲੈਣੀ ਚਾਹੀਦੀ ਆ। ਰੌਲਾ ਇਹੀ ਆ ਕਿ ਸਿਰਫ ਉਹ ਅਮਰੀਕਾ ਵਾਲੇ ਇੰਡੀਅਨ ਦੇ ਮਗਰ ਪੈ ਗਏ, ਇੰਜ ਨਹੀਂ ਹੈ।
ਅੱਛਾ, ਬਾਠ ਸਾਹਿਬ, ਇੱਕ ਪਿਛਲੇ ਜਿਹੜੇ ਹਫਤੇ ਦੇ ਵਿੱਚ ਇੱਕ ਰਿਪੋਰਟ ਜਿਹੜੀ ਅੰਕੜੇ ਆਏ ਆ ਕਿ ਜਿਹੜੇ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਉਹ 70 ਤੋਂ 75% ਤੱਕ ਰਿਜੈਕਟ ਹੋ ਗਏ। ਇੱਕ ਤਾਂ ਪਹਿਲਾਂ ਹੀ ਆਪਾਂ 20-25% ਜਿਹੜਾ ਹੈਗਾ ਉਹਦੀ ਫਾਈਲਾਂ ਲਾਈਆਂ ਨੇ, ਤਾਂ ਜਿਹੜੇ 20-25% ਫਾਈਲਾਂ ਲਾਈਆਂ, ਉਹਦੇ ਚੋਂ ਵੀ ਸਾਡੀ 70-75% ਰਿਜੈਕਟ ਹੋ ਗਈ ਹੈ, ਤਾਂ ਉਹਦਾ ਨੁਕਸਾਨ ਹੋਏਗਾ ਸਟੂਡੈਂਟ ਜਾਂ ਉੱਥੋਂ ਦੀ ਯੂਨੀਵਰਸਿਟੀ ਅਦਾਰਿਆਂ ਨੂੰ ਨੁਕਸਾਨ ਹੋਏਗਾ?
ਨਹੀਂ ਜੀ, ਉੱਥੇ ਬੜੇ ਕਾਲਜ ਜਿਹੜੇ ਨੇ ਬੜੇ ਬੰਦ ਹੋ ਗਏ ਨੇ। ਯੂਨੀਵਰਸਿਟੀਆਂ ਦੀ ਜਿਹੜੀ 60-70% ਜਿਹੜੀ ਉਹਨਾਂ ਦੀ ਰਜਿਸਟ੍ਰੇਸ਼ਨ ਉਹ ਥੱਲੇ ਹੋ ਗਈ ਆ। ਪਰ ਨਾਲ ਦੀ ਨਾਲ ਇਹ ਵੀ ਇੱਕ ਮੰਨਣਾ ਪਊਗਾ, ਉਹ ਰਿਜੈਕਟ ਹੋਣ ਦਾ ਕਾਰਨ ਕੀ ਆ? ਨਵੀਆਂ ਪਾਲਿਸੀ, ਜਿਹੜੀ ਨਵੀਂ ਪਾਲਿਸੀ ਇਮੀਗ੍ਰੇਸ਼ਨ ਦੀ। ਜਿਸ ਬੱਚੇ ਨੇ 12 ਗ੍ਰੇਡ ਕੀਤੀ ਜਾਂ ਜਿਹਨੂੰ ਤੁਸੀਂ ਪਲੱਸ 2 ਕਹਿੰਦੇ ਆ, ਉਹ ਪਾਲਿਸੀ ਦੇ ਵਿੱਚ ਉਹ ਕੁਆਲੀਫਾਈ ਨਹੀਂ ਹੁੰਦਾ ਬਾਹਰੋਂ ਵੀਜ਼ਾ ਲੈਣ ਲਈ। ਪਰ ਅਸੀਂ ਫਿਰ ਵੀ ਅਪਲਾਈ ਕਰੀ ਜਾ ਰਹੇ ਹਾਂ ਤੇ ਉਹਦੇ ਨਾਲ ਫਿਰ ਸਾਡੇ ਨੈਚੁਰਲੀ ਜਿਹੜੀ ਡਿਕਲਾਈਨ ਜਿਹੜਾ ਰੇਸ਼ੋ ਆ, ਉਹ ਬੜੀ ਹਾਈ ਹੋਈ ਆ। ਸੋ ਇਦਾਂ ਨੈਚੁਰਲੀ ਐਪਲੀਕੇਸ਼ਨਾਂ ਨਹੀਂ ਪੂਰੀਆਂ ਹੋ ਰਹੀਆਂ।
ਚਲੋ ਅੱਛਾ ਬਾਠ ਸਾਹਿਬ, ਜਿਹੜੇ ਅਜੇ ਵੀ ਜਿਹੜਾ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਅਜੇ ਵੀ ਕਹਿੰਦੀ ਹੈ ਕਿ ਮੈਂ ਜਿੰਨੀ ਮਰਜ਼ੀ ਸਖਤਾਈ ਹੈ, ਕੁਝ ਵੀ ਹੈ, ਪਰ ਮੈਂ ਜਿਵੇਂ ਵੀ ਹੈ ਕੈਨੇਡਾ ਜਾਣਾ ਹੈ, ਤੇ ਤੁਹਾਨੂੰ ਲੱਗਦਾ ਕਿ ਉਹ ਪਹੁੰਚ ਸਕੇਗੀ? ਔਰ ਦੂਜਾ ਉਹਨਾਂ ਨੂੰ ਕੋਈ ਸੁਨੇਹਾ ਕੋਈ ਦਿੰਦੇ?
ਹਾਂ ਬਿਲਕੁਲ ਜੀ, ਤੁਹਾਡੇ ਧੰਨਵਾਦ ਤੁਹਾਡੇ ਟੈਲੀਵਿਜ਼ਨ ਦਾ, ਸਦਾ ਹੀ ਮੈਨੂੰ ਐਸੀ ਮੌਕਾ ਮਿਲਦਾ ਰਹਿੰਦਾ ਕੋਈ ਨਾ ਕੋਈ ਆਪਣੀ ਵਿਊ ਸ਼ੇਅਰ ਕਰਨ ਦਾ। ਜਿਹੜੇ ਬੱਚੇ ਜਾਣਾ ਚਾਹੁੰਦੇ ਨੇ, ਜੀ ਸਦਕੇ ਉਹ ਜਾਣ ਦੀ ਆਸ ਰੱਖਣ, ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸਾਫ਼ ਲਫ਼ਜ਼ਾਂ ਦੇ ਵਿੱਚ, ਜੇ ਤੁਸੀਂ ਪਾਲਿਸੀ ਨੂੰ ਪੜ੍ਹਦੇ ਹੋ, ਮੈਂ ਰੋਜ਼ ਇਸ ਵਿਸ਼ੇ ਨਾਲ ਡੀਲ ਕਰਦਾ, ਬੱਚੇ ਜਿਹੜੇ ਉੱਥੇ ਫਸੇ ਨੇ ਉਹਨਾਂ ਨੂੰ ਅਸੀਂ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਤੁਹਾਡਾ ਬੱਚਾ ਗ੍ਰੇਡ 12 ਕੀਤੀ ਆ, ਪਲੱਸ 2 ਕੀਤੀ ਆ, ਸੋਚਣਾ ਬੰਦ ਕਰ ਦਿਓ ਵੀ ਮੈਂ ਕੈਨੇਡਾ ਜਾਣਾ। ਇਸ ਵੇਲੇ ਕੋਈ ਵੀ ਐਸੀ ਪਾਲਿਸੀ ਨਹੀਂ ਜਿਹਦੇ ਚ ਤੁਸੀਂ ਕੁਆਲੀਫਾਈ ਹੁੰਦੇ ਆ। ਫਿਰ ਦੂਸਰੀ ਗੱਲ ਆ, ਇੱਥੇ ਜੇ ਬੱਚੇ ਨੇ ਜਾਣਾ, ਉਹ ਗ੍ਰੈਜੂਏਟ ਹੋਇਆ ਯੂਨੀਵਰਸਿਟੀ ਦੀ, ਕੋਈ ਚੰਗੀ ਡਿਗਰੀ ਹੈ, ਉਹਦੇ ਲਈ ਅੱਜ ਵੀ ਡੋਰ ਖੁੱਲੀ ਹੈ। ਤੇ ਜਿਹੜੇ ਬੱਚੇ ਜ਼ਿਆਦਾ ਜਿਹੜੀ ਮੁਸ਼ਕਲ ਤੇ ਸਾਨੂੰ ਇਹ ਆਈ ਨਾ, ਜਿਹੜੀ ਸਾਡੇ ਪਲੱਸ 2 ਵਾਲੇ ਤੇ 85% ਬੱਚੇ ਗਏ। ਅਸਲ 'ਚ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ, ਉਹ ਪੜ੍ਹਨ ਨਹੀਂ ਗਏ, ਉਹ ਤੇ ਉੱਥੇ ਪੱਕੇ ਹੋਣ ਗਏ ਤੇ ਉਹਨਾਂ ਨੇ ਪਾਲਿਸੀ ਬਦਲਤੀ। ਤੇ ਹੁਣ ਉਹ ਮੁਸ਼ਕਲ ਜਿਹੜੀ ਆਈ ਹੋਈ ਆ, ਜਿਹੜੇ ਬੱਚੇ ਇੱਥੇ ਨੇ ਪਲੱਸ 2 ਵਿੱਚ ਨੇ, ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਇਹ ਚਾਹੀਦਾ ਆ ਕਿ ਆਪਣੀ ਐਜੂਕੇਸ਼ਨ ਨੂੰ ਕੰਟੀਨਿਊ ਰੱਖਣ, ਯੂਨੀਵਰਸਿਟੀ ਤਾਈਂ ਉਹ ਆਪਣੀ ਐਜੂਕੇਸ਼ਨ ਲੈਣ, ਨਾਲ ਦੀ ਨਾਲ ਵਰਕ ਐਕਸਪੀਰੀਅੰਸ ਬਣਾਉਣ। ਤੀਜਾ, ਉਹ ਆਪਣੇ ਆਪ ਨੂੰ ਤਿਆਰ ਕਰਨ ਦੂਸਰੇ ਮੁਲਕ 'ਚ ਜਾਣ ਨੂੰ। ਤੋ ਇਹ ਵੀ ਇੱਕ ਵੱਡਾ ਵਿਸ਼ਾ ਰਿਹਾ ਕਿ ਬੱਚੇ ਅਨਪਲਾਨ ਗਏ ਨੇ, ਬੱਚੇ ਮੈਚੁਰ ਨਹੀਂ ਸਨ, ਬੱਚਿਆਂ ਨੇ ਤੇ ਕਦੀ ਰੋਟੀ ਨਹੀਂ ਸੀ ਘਰ ਬਣਾਈ, ਚਾਹ ਨਹੀਂ ਸੀ ਬਣਾਈ, ਤੇ ਉਹਨਾਂ ਨੂੰ ਅਸੀਂ ਜਹਾਜ਼ੇ ਚੜ੍ਹਾਤਾ। ਤੇ ਉਹ ਗੱਲਾਂ ਦਾ ਵੀ ਸਾਨੂੰ ਜ਼ਰੂਰ ਖਿਆਲ ਰੱਖਣਾ ਚਾਹੀਦਾ।
ਬਾਠ ਸਾਹਿਬ, ਤੁਸੀਂ ਸਮਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਹਾਡਾ ਵੀ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਕਹਿੰਦੇ ਜਿਹਨੂੰ ਕੰਮ ਦਾ ਤਰੀਕਾ ਉਹ ਤੇ ਇੱਥੇ ਹੀ ਅਮਰੀਕਾ। ਸੋ ਇਸ ਕਰਕੇ ਦਰਸ਼ਕੋ, ਦੋਸਤੋ, ਮਿੱਤਰੋ ਔਰ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਬਾਠ ਸਾਹਿਬ ਨੇ ਵੀ ਅਪੀਲ ਕੀਤੀ ਹੈ ਔਰ ਸਾਡੀ ਵੀ ਇਹੀ ਅਪੀਲ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ 10+2 ਕਰਕੇ ਅਸੀਂ ਅਮਰੀਕਾ ਕੈਨੇਡਾ ਜਾਣਾ, ਤਾਂ ਰਹਿਣ ਦਿਓ, ਇੱਥੇ ਕੰਮ ਕਰੋ, ਇੱਥੇ ਅਮਰੀਕਾ ਬਣਾਓ, ਪਰ ਜੇਕਰ ਜਾਣਾ ਤਾਂ ਹਾਇਰ ਐਜੂਕੇਸ਼ਨ ਲੈ ਕੇ ਜਾਓ ਔਰ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.